ਇਹ ਤੇ ਸਾਡੇ ਕਮ ਸੇ ਕਮ ਮੇਰੇ ਫਾਦਰ ਸਾਹਿਬ ਨੇ ਬਣਾਇਆ ਇਹ ਅਖਾੜਾ ਇਹ। ਤੇ ਮੇਰੇ ਸਾਹ ਵੀਹ ਸਾਲ ਹੋਈ ਆ ਭਾਜੀ, ਪੰਦਰਾਂ ਤੋਂ ਵੀਹ ਸਾਲ ਹੋ ਗਿਆ। ਬਹੁਤ ਵਧੀਆ ਸਪੋਰਟਸ ਵੀ ਅੱਗੇ ਆਈਆਂ ਸਾਡੇ ਹੁਣ ਪਠਾਨਕੋਟ ਦੀਆਂ ਕਾਫੀ ਕੁੜੀਆਂ ਤੁਸੀਂ ਦੇਖਿਆ ਹੀ ਆ। ਅੱਜ ਕੁਛ ਟਾਈਮ ਥੋੜਾ ਜਲਦੀ ਕਰ ਰਿਹਾ, ਥੋੜੀਆਂ ਕੁੜੀਆਂ ਲੇਟ ਆਣੀਆਂ ਕਿਉਂਕਿ ਟਿਊਸ਼ਨ ਬੱਚੇ ਪੜ੍ਹਦੇ ਆ। ਕਾਫੀ ਕੁੜੀਆਂ ਸਾਡੇ ਕੋਲ ਆਉਂਦੀਆਂ।
यहाँ पर सर भी बहुत अच्छा गाइड करते हैं बच्चों को। मैं चाहती हूँ कि और भी अ, बच्चे हैं जो पहलवानी करना चाहते हैं, वो इस अखाड़े में आए। ये अच्छा, बहुत अच्छा अखाड़ा है।
ਅੱਜ ਅਸੀਂ ਤੁਹਾਨੂੰ ਪਠਾਨਕੋਟ ਦੇ ਦੀਪੂ ਪਹਿਲਵਾਨ ਦੀ ਅਜਿਹੀ ਇੱਕ ਕਹਾਣੀ ਦਿਖਾਉਣ ਜਾ ਰਹੇ ਹਾਂ, ਜਿਸ ਦੇ ਪਿਤਾ ਨੇ ਉਸ ਵਿੱਚ ਇੱਕ ਚੰਗੇ ਪਹਿਲਵਾਨ ਦੇ ਗੁਣ ਪੈਦਾ ਕੀਤੇ ਸਨ ਅਤੇ ਉਹ ਉਸ ਨੂੰ ਦੇਸ਼ ਦੇ ਲਈ ਖੇਡਣਾ ਦੇਖਣਾ ਚਾਹੁੰਦੇ ਸਨ, ਪਰ ਸਹੂਲਤਾਂ ਦੀ ਘਾਟ ਕਾਰਨ ਦੀਪੂ ਦੇ ਅ, ਰਾਸ਼ਟਰਪਤੀ ਪੱਧਰ ਤੱਕ ਜਿਹੜਾ ਹੈ ਮੁਕਾਬਲੇ ਵਿੱਚ ਜਿੱਤ ਪ੍ਰਾਪਤ ਕੀਤੀ, ਪਰ ਦੇਸ਼ ਲਈ ਖੇਡ ਨਾ ਸਕਿਆ। ਦੱਸ ਦਈਏ, ਹੁਣ ਦੀਪੂ ਪਹਿਲਵਾਨ ਨੇ ਅਜਿਹੀ ਅਪੀਲ ਕੀਤੀ ਹੈ ਕਿ ਜਿਸ ਦੀ ਦੂਰ-ਦੂਰ ਤੱਕ ਚਰਚਾ ਹੋ ਰਹੀ ਹੈ। ਪਹਿਲਵਾਨ ਦੀਪੂ ਨੇ ਕੁਝ ਸਾਲ ਪਹਿਲਾਂ ਮਹਾਬਲੀ ਨਾਮ ਦਾ ਅਖਾੜਾ ਸ਼ੁਰੂ ਕੀਤਾ ਸੀ ਅਤੇ ਇਸ ਅਖਾੜੇ ਵਿੱਚ ਮਿੱਟੀ ਅਤੇ ਮੈਟ ਦੀ ਕੁਸ਼ਤੀ ਦਿਖਾਈ ਜਾਂਦੀ ਹੈ। ਇਹ ਕੁਸ਼ਤੀ ਜਿਹੜੀ ਹੈ ਉਹ ਮੁਫਤ ਵਿੱਚ ਹੀ ਸਿਖਾਈ ਜਾਂਦੀ ਹੈ, ਪਰ ਦੀਪੂ ਪਹਿਲਵਾਨ ਨੇ ਦੱਸਿਆ ਕਿ ਅੱਜ ਵੀ ਅਜਿਹੇ ਖਿਡਾਰੀ ਜ਼ਿਆਦਾਤਰ ਨੇ ਜੋ ਪੈਸੇ ਜਾਂ ਸਹੂਲਤਾਂ ਦੀ ਘਾਟ ਕਾਰਨ ਆਪਣੀ ਖੇਡ ਜਿਹੜੀ ਹੈ ਉਸ ਨੂੰ ਛੱਡ ਦਿੰਦੇ ਨੇ, ਜਿਸ ਨੂੰ ਦੇਖਦਿਆਂ ਉਸ ਦੇ ਬਿਨਾਂ ਪੈਸੇ ਦੇ ਬੱਚਿਆਂ ਨੂੰ ਮੁਫਤ ਕੁਸ਼ਤੀ ਸਿਖਾਉਣ ਦਾ ਜਿਹੜਾ ਹੈ ਉਹਨਾਂ ਨੇ ਫੈਸਲਾ ਕੀਤਾ। ਉਹਨਾਂ ਕਿਹਾ ਕਿ ਅਖਾੜੇ ਤੋਂ ਸਿੱਖਿਆ ਲੈ ਕੇ ਕਈ ਖਿਡਾਰੀ ਪੰਜਾਬ ਪੱਧਰ ਤੇ, ਕਈ ਖਿਡਾਰੀ ਰਾਸ਼ਟਰਪਤੀ ਪੱਧਰ ਤੇ ਸੋਨੇ ਦੇ ਤਗਮੇ ਜਿੱਤਦੇ ਨੇ। ਦੀਪੂ ਪਹਿਲਵਾਨ ਨੇ ਦੱਸਿਆ ਕਿ ਸਹੂਲਤਾਂ ਦੀ ਘਾਟ ਕਾਰਨ ਦੇਸ਼ ਦੇ ਲਈ ਨਹੀਂ ਖੇਡ ਸਕਿਆ, ਪਰ ਉਹ ਨੌਜਵਾਨਾਂ ਨੂੰ ਜਿਹੜਾ ਹੈ ਉਹ ਖੇਡਦਾ ਦੇਖਣਾ ਚਾਹੁੰਦਾ ਹੈ, ਉਹਨਾਂ ਨੂੰ ਉਸ ਵੱਡੀ ਅ, ਜਿਹੜੀ ਹੈ ਅ, ਰਾਹਤ ਦੀ ਜਿਹੜੀ ਸਾਂਸ ਹੈ ਇੱਕ ਉਹਨਾਂ ਨੂੰ ਦਿਵਾਉਣਾ ਚਾਹੁੰਦਾ ਹੈ ਜੋ ਦੇਸ਼ ਦੇ ਲਈ ਖੇਡਣਾ ਚਾਹੁੰਦੇ ਨੇ। ਦੀਪੂ ਪਹਿਲਵਾਨ ਨੇ ਵੀ ਦੱਸਿਆ ਕਿ ਮਹਾਬਲੀ ਅਖਾੜੇ ਦੇ ਕਈ ਖਿਡਾਰੀ ਸੂਬੇ ਲਈ ਖੇਡ ਚੁੱਕੇ ਨੇ ਅਤੇ ਉਹਨਾਂ ਦਾ ਮਕਸਦ ਹੈ ਕਿ ਉਹ ਦੇਸ਼ ਲਈ ਖੇਡ ਕੇ ਓਲੰਪਿਕ ਵਿੱਚ ਤਗਮਾ ਲਿਆਉਣ, ਜਿਸ ਲਈ ਉਹ ਦਿਨ ਰਾਤ ਤਿਆਰੀ ਕਰ ਰਹੇ ਨੇ। ਸਰਕਾਰ ਅੱਗੇ ਮੰਗ ਵੀ ਰੱਖੀ ਸੀ ਕਿ ਉਹ ਵੀ ਇਹਨਾਂ ਖਿਡਾਰੀਆਂ ਲਈ ਯੋਗਦਾਨ ਪਾਉਣ, ਇਹ ਖਿਡਾਰੀਆਂ ਦੀ ਜਿਹੜੀ ਹੈ ਮਦਦ ਕਰਨ, ਤਾਂ ਕਿ ਉਹ ਦੇਸ਼ ਤੇ ਆਪਣੇ ਸ਼ਹਿਰ ਦੇ ਲਈ ਜਿਹੜਾ ਹੈ ਉਹਨਾਂ ਦਾ ਨਾਮ ਰੌਸ਼ਨ ਕਰ ਸਕਣ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਸਮੇਂ ਸਿਰ ਉਹਨਾਂ ਦੇ ਖਾਣੇ ਦੇ ਅਤੇ ਹੋਰ ਖਰਚਿਆਂ ਵੱਲ ਧਿਆਨ ਦੇਵੇ ਤਾਂ ਉਹ ਖਿਡਾਰੀ ਦੇਸ਼ ਲਈ ਕਈ ਤਗਮੇ ਜਿਹੜੇ ਨੇ ਉਹ ਜਿੱਤ ਸਕਦੇ ਨੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ, ਬੜੇ ਹੀ ਜ਼ਿਆਦਾ ਭਾਵੁਕ ਹੋ ਕੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਪੂਰਵ ਵਿਧਾਇਕ, ਕਾਂਗਰਸ ਪੂਰਵ ਵਿਧਾਇਕ ਅਮਿਤ ਵਿੱਜ ਦੀ ਉਹਨਾਂ ਨੂੰ ਜਿਹੜੀ ਹੈ ਅੰਦਰੂਨੀ ਤੇ ਬਾਹਰਲੀ ਸਪੋਰਟ ਜਿਹੜੀ ਹੈ ਕਿ ਅਸੀਂ ਕਹਿ ਸਕਦੇ ਹਾਂ, ਉਹਨਾਂ ਨੇ ਭਰਪੂਰ ਯੋਗਦਾਨ ਜਿਹੜਾ ਹੈ ਇਸ ਖਿਡਾਰੀਆਂ ਨੂੰ ਜਿਹੜਾ ਹੈ ਉਹ ਦਿੱਤਾ ਹੈ ਤੇ ਖਿਡਾਰੀਆਂ ਦੀ ਮਦਦ ਦੇ ਲਈ ਮਿੱਟੀ ਅਤੇ ਮੈਟ ਜਿਹੜਾ ਤੁਹਾਨੂੰ ਦੱਸਿਆ ਹੈ ਅਸੀਂ ਜਿਵੇਂ ਕਿ ਇਹ ਜਿਹੜਾ ਹੈ ਕੁਸ਼ਤੀ ਸਿਖਾਈ ਜਾਂਦੀ ਹੈ, ਉਸ ਦੇ ਦੇ ਨਜ਼ਰ ਜਿਹੜਾ ਹੈ ਉਹ ਅਮਿਤ ਵਿੱਜ ਜੀ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਮਦਦ ਕੀਤੀ ਹੈ ਤੇ ਉਹ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਨੇ। ਜਦ ਕਿ ਮੌਜੂਦਾ ਸਰਕਾਰ ਜਾਂ ਆਈਆਂ ਗਈਆਂ ਸਰਕਾਰਾਂ ਨੇ ਇਸ ਮੁੱਦੇ ਵੱਲ, ਜਦ ਕਿ ਇਹ ਮੁੱਦਾ ਬਹੁਤ ਅਹਿਮ ਹੈ, ਪੰਜਾਬ ਸਰਕਾਰ ਜਿਹੜੀ ਹੈ ਉਹ ਖੇਡਾਂ ਵੱਲ ਜਿਹੜਾ ਬੱਚਿਆਂ ਦਾ ਰੁਝਾਨ ਜਿਹੜਾ ਉਹ ਵਧਾਉਣਾ ਚਾਹੁੰਦੀ ਹੈ, ਪਰ ਜੇਕਰ ਸ਼ਹਿਰ ਦੇ ਜਿਹੜੇ ਵਿਧਾਇਕ ਨੇ ਉਹੀ ਧਿਆਨ ਨਾ ਦੇਣ ਜਾਂ ਸ਼ਹਿਰ ਦੇ ਜਾਨੀ ਮਾਨੀ ਨਾਮੀ ਹਸਤੀਆਂ ਹੀ ਇਸ ਦੇ ਵੱਲ ਧਿਆਨ ਨਾ ਦੇਣ, ਤਾਂ ਫਿਰ ਖਿਡਾਰੀ ਜਿਹੜੇ ਨੇ ਉਹ ਕੀ ਕਰਨ? ਤਾਂ ਮਜਬੂਰ ਹੋ ਕੇ ਲੋਕ ਜਿਹੜੇ ਨੇ, ਖਿਡਾਰੀ ਜਿਹੜੇ ਨੌਜਵਾਨ ਨੇ, ਉਹ ਗਲਤ ਰਸਤਿਆਂ ਵੱਲ ਪੈ ਹੀ ਜਾਂਦੇ ਨੇ। ਪਰ ਅਮਿਤ ਵਿੱਜ ਨੇ, ਜਿਹੜੇ ਪੂਰਵ ਕਾਂਗਰਸ ਵਿਧਾਇਕ ਨੇ, ਦੀਪੂ ਪਹਿਲਵਾਨ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਹੈ ਤੇ ਤਮਾਮ ਖਿਡਾਰੀਆਂ ਨੇ ਉਹਨਾਂ ਦਾ ਦਿਲੋਂ ਧੰਨਵਾਦ ਕੀਤਾ ਹੈ ਕਿ ਉਹਨਾਂ ਨੇ ਇਸ ਮੁੱਦੇ ਵੱਲ ਉਹਨਾਂ ਨੂੰ ਜਿਹੜੀ ਹੈ ਸਪੋਰਟ ਕੀਤੀ। ਉਹਨਾਂ ਦਾ ਯੋਗਦਾਨ ਜਿਹੜਾ ਬਹੁਤ ਹੀ ਮਹੱਤਵਪੂਰਨ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਗਾਹਾਂ ਵੀ ਅਸੀਂ ਉਮੀਦ ਕਰਦੇ ਹਾਂ ਕਿ ਉਹ ਇਵੇਂ ਹੀ ਸਾਡੇ ਨਾਲ ਜਿਹੜੇ ਨੇ ਉਹ ਆਪਣਾ ਹੱਥ ਜਿਹੜਾ ਹੈ ਉਹਦੇ ਵੱਲ ਵਧਾਈ ਰੱਖਣਗੇ ਤੇ ਇਹ ਖੇਡ ਜਿਹੜਾ ਹੈ ਮਿੱਟੀ ਅਤੇ ਮੈਟ ਦੀ ਕੁਸ਼ਤੀ ਜਿਹੜੀ ਸਿਖਾਈ ਜਾਂਦੀ ਹੈ, ਇੱਥੋਂ ਤੱਕ ਅਸੀਂ ਪਹੁੰਚੇ ਹਾਂ ਸਿਰਫ ਔਰ ਸਿਰਫ ਉਹਨਾਂ ਦੀ ਬਦੌਲਤ। ਉਹਨਾਂ ਦਾ ਯੋਗਦਾਨ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰਿਹਾ ਹੈ।
मेरा नाम ऋषिका है और यहाँ मैं महाबली अखाड़े में प्रैक्टिस करती हूँ और यहाँ के सर दीपू सर है, वो बहुत अच्छी प्रैक्टिस करवाते हैं और बहुत अच्छा, मतलब कि यहाँ प्रैक्टिस बहुत अच्छी होती है। मैं मैंने इंटर कॉलेज के लिए, मेरी इंटर कॉलेज के लिए सिलेक्शन हुई थी और वहाँ से मैं अब इंटर यूनिवर्सिटी के लिए जा रही हूँ। तो यहाँ पर काफ़ी अच्छी प्रैक्टिस होती है, मतलब यहाँ पर सर भी बहुत अच्छा गाइड करते हैं बच्चों को। मैं चाहती हूँ कि और भी बच्चे हैं जो पहलवानी करना चाहते हैं, वो इस अखाड़े में आए। ये अच्छा, बहुत अच्छा अखाड़ा है।
कितनी देर से आप अखाड़े में प्रैक्टिस कर रहे हो?
मेरे को यहाँ पर तीन साल हो गए हैं प्रैक्टिस करते हुए और यहाँ पर काफ़ी अच्छी प्रैक्टिस होती है।
हम्म। किस तरीके किसी तरीके की फीस ली जा रही है हमें?
नहीं, यहाँ फ्री ऑफ कॉस्ट कराया जाता है, यहाँ सभी को अलाउड है।
तो आपने इस रेसलिंग को ही क्यों चुना या कैसे चुना?
ये मेरे जो मेरे अंकल हैं, उनको स्पोर्ट्स का काफ़ी शौक है, तो वो चाहते हैं कि उनकी जो क्या बोलते हैं भतीजी है, मतलब वो भी जाए। मैं अपने अंकल से इंस्पायर हूँ because वो भी स्पोर्ट्स एथलेटिक्स में थे, तो वो चाहते थे कि उनकी बेटी भी एक स्पोर्ट्स स्पोर्ट्स में करे, तो उनसे मैं इंस्पायर हूँ, उनकी वजह से मैं ये रेसलिंग कर रही हूँ।
ਮੇਰਾ ਨਾਮ ਵਿਸ਼ਾਖਾ ਹੈ ਤੇ ਅਸੀਂ ਇੱਥੇ ਪੰਜਾਬ ਮਤਲਬ ਪਾਪਾ ਕੋਲ ਪ੍ਰੈਕਟਿਸ ਕਰਦੇ ਹਾਂ ਤੇ ਮੈਨੂੰ ਅੱਠ ਨੌ ਸਾਲ ਹੋ ਗਏ ਪ੍ਰੈਕਟਿਸ ਕਰਦੇ ਤੇ ਅੱਛੇ ਸਹੀ ਤੇ ਪ੍ਰੈਕਟਿਸ ਕਰਵਾਉਂਦੇ ਸਾਰੇ।
ਤੇ ਹੁਣ ਕਿਹੜਾ ਮੈਡਲ ਤੁਸੀਂ ਜਿਹੜਾ ਜਿੱਤ ਕੇ ਜਿਹੜਾ ਆਪਣੇ ਫਾਦਰ ਸਾਹਿਬ ਨੂੰ ਦਿੱਤਾ?
ਮੇਰੇ ਹੁਣ ਮਤਲਬ ਗੋਲਡ ਮੈਡਲ ਆਇਆ ਪੰਜਾਬ 'ਚੋਂ ਤੇ ਹੁਣ ਆਪਾਂ ਨੈਸ਼ਨਲ ਜਾਣਾ ਪਟਿਆਲੇ।
ਕਿਹੜੇ ਏਜ ਗਰੁੱਪ 'ਚ ਜਿਹੜਾ ਗੋਲਡ ਮੈਡਲ ਲਿਆ ਗਿਆ?
ਅੰਡਰ ਸੈਵਨਟੀਨ।
ਤੇ ਕਿਸ ਤਰ੍ਹਾਂ ਦੇ ਜਿਹੜੇ ਟਿਪਸ ਇੱਥੇ ਦਿੱਤੇ ਜਾਂਦੇ ਤੁਹਾਡੇ ਫਾਦਰ ਸਾਹਿਬ ਵੱਲੋਂ?
ਨਹੀਂ, ਸਾਰੇ ਅੱਛੇ, ਪਾਪਾ ਵੀ ਅੱਛੇ ਪੜ੍ਹਾਉਂਦੇ, ਨਾਲੇ ਕੋਚ ਸਾਹਿਬ ਵੀ ਆਉਂਦੇ ਆ, ਉਹ ਵੀ ਚੰਗਾ ਕਰਵਾਉਂਦੇ ਪ੍ਰੈਕਟਿਸ ਸਾਰੀ।
ਹੂੰ ਹੂੰ
ਤੁਸੀਂ ਸਪੋਰਟਸ ਵਿੱਚ ਆਏ, ਭਲਵਾਨੀ ਦੇ ਵਿੱਚ, ਕਿਹਦੇ ਤੋਂ ਇੰਸਪਾਇਰ ਹੋਏ ਕਿ ਇਸ ਲਾਈਨ 'ਚ ਆਏ ਤੁਸੀਂ?
ਪਾਪਾ ਦਾ ਹੀ ਪਾਪਾ ਦਾ ਹੀ ਸ਼ੌਂਕ ਪਿਆ ਸਾਰਾ ਕਿ ਦਾ ਭਲਵਾਨੀ ਦਾ ਹੀ ਉੱਧਰੋਂ ਸ਼ੁਰੂ।
ਲੜਕੀਆਂ ਨੂੰ ਅੱਜ ਵੀ ਕਿਤੇ ਨਾ ਕਿਤੇ ਜਿਹੜੇ ਪੇਰੈਂਟਸ ਉਹ ਪਿੱਛੇ ਰੱਖਦੇ ਆ, ਪਰ ਤੁਸੀਂ ਭਲਵਾਨੀ ਜਾ ਕੇ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਹੋ। ਉਹਨਾਂ ਲੜਕੀਆਂ ਨੂੰ ਯਾਰ ਜਾਂ ਉਹਨਾਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਲੜਕੀਆਂ ਨੂੰ ਵੀ ਗੇਮਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ ਜਾਂ ਭਲਵਾਨੀ 'ਚ?
ਹਾਂਜੀ, ਲੜਕੀਆਂ ਨੂੰ ਵੀ ਹੁਣ ਗੇਮਾਂ ਵਿੱਚ ਅੱਗੇ ਆਉਂਦੇ ਕਿਉਂਕਿ ਇੰਡੀਆ ਵਿੱਚ ਜ਼ਿਆਦਾ ਮੈਡਲ ਲੜਕੀਆਂ ਦੇ ਹੀ ਆਏ ਆ, ਇਸ ਕਰਕੇ।
ਹੂੰ ਤੇ ਡਾਈਟ ਵਗੈਰਾ ਕਿਸ ਤਰ੍ਹਾਂ ਦੀ ਰਹਿੰਦੀ ਹੈ? ਇਹਨਾਂ ਵੱਲੋਂ ਕੋਈ ਗਾਈਡ ਕੀਤੀ ਜਾਂਦਾ ਹੈ ਜਾਂ ਆਪਣੇ ਲੈਵਲ ਤੇ ਡਾਈਟ ਲਈ ਜਾਂਦੀ ਹੈ?
ਨਹੀਂ, ਡਾਈਟ ਪਾਪਾ ਵਗੈਰਾ, ਪਾਪਾ ਦੱਸਦਾ ਕਿ ਖਾਣਾ ਸਾਰਾ।
ਤੇ ਕਿੰਨੇ ਬ੍ਰਦਰ ਸਿਸਟਰ ਨੇ?
ਤਿੰਨ, ਇੱਕ ਵੱਡਾ ਭਰਾ, ਚਾਰ।
ਸਾਰੇ ਜਣੇ ਭਲਵਾਨੀ ਕਰਦੇ ਨੇ?
ਹਾਂਜੀ।
ਤੇ ਉਹਨਾਂ ਨੇ ਵੀ ਕੋਈ ਮੈਡਲ ਵਗੈਰਾ ਲਏ ਨੇ?
ਹਾਂਜੀ, ਮੇਰੇ ਛੋਟੇ ਭਰਾ ਦਾ ਵੀ ਪੰਜਾਬ 'ਚ ਬ੍ਰੌਂਜ਼ ਮੈਡਲ ਆ ਤੇ ਛੋਟੇ ਭਰਾ ਦਾ ਸਿਲਵਰ ਆ, ਵੱਡੇ ਭਰਾ ਦਾ ਵੀ ਗੋਲਡ ਆ।
ਸਾਰੇ ਬੱਚੇ ਮੰਜੇ ਲੱਗੇ ਦੇ, ਬਿਸਤਰੇ ਲੱਗੇ ਨੇ ਸਭ ਕੁਝ। ਭਾਈ, ਆਪਣੇ ਕੋਲ ਚਾਲੀ ਤੋਂ ਪੰਜਾਹ ਬੱਚੇ ਪ੍ਰੈਕਟਿਸ ਕਰਦੇ ਆ, ਜਿਹਦੇ ਵਿੱਚੋਂ ਕੁੜੀਆਂ ਵੀ ਆ ਤੇ ਮੁੰਡੇ ਵੀ ਆ। ਤੇ ਇੱਥੇ ਭਾਈ ਮੈਟ ਤੇ ਵੀ ਪ੍ਰੈਕਟਿਸ ਕਰਾਈ ਦੀ ਆ ਤੇ ਮਿੱਟੀ 'ਚ ਵੀ ਕਰਾਈ ਦੀ ਆ, ਕਿਉਂਕਿ ਮਿੱਟੀ 'ਚ ਤਾਂ ਕਰਾਈ ਦੀ ਆ ਵੀ ਚਲੋ ਦੰਗਲ ਦੰਗਲ ਬੱਚੇ ਦੇਖਦੇ ਆ, ਤੇ ਛੋਟੇ ਮੈਟ ਤੇ ਇਹ ਵੀ ਬੱਚੇ ਪ੍ਰੈਕਟਿਸ ਆਪਣੇ ਜਿੱਦਾਂ ਨੈਸ਼ਨਲ ਲੈਵਲ ਲਈ ਹੋ ਗਿਆ ਉਹਨਾਂ ਲਈ, ਜਿੱਦਾਂ ਪੰਜਾਬ ਖੇਡ ਮੇਲਾ ਹੋਈਆਂ ਉਹਨਾਂ ਲਈ, ਮਤਲਬ ਕਿ ਮੈਟ ਦੇ ਮੈਟ ਦੀ ਭਲਵਾਨੀ ਵੀ ਮੈਟ ਤੇ ਕਰਾਈ ਦੀ ਇਸੇ ਲਈ।
ਏਜ ਗਰੁੱਪ ਰੱਖੇ ਗਏ ਨੇ ਜਾਂ ਕਿਵੇਂ ਭਲਵਾਨੀ ਕਰਾਈ?
ਹਾਂਜੀ ਭਾਜੀ, ਥੋੜਾ ਏਜ ਗਰੁੱਪ, ਜਿਹੜੇ ਵੱਡੇ ਬੱਚੇ ਆ ਉਹਨਾਂ ਦਾ ਟਾਈਮ ਹੈ ਸਾਢੇ ਤਿੰਨ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ।
ਹੂੰ
ਉਸ ਤੋਂ ਬਾਅਦ ਪੰਜ ਵਜੇ ਦੇ ਸਟਾਰਟ ਲੈ ਕੇ ਕੋਈ ਸਾਢੇ ਛੇ, ਪੌਣੇ ਸੱਤ ਵਜੇ ਤੱਕ ਛੋਟੇ ਬੱਚਿਆਂ ਦਾ।
ਤੇ ਜਿਹੜੇ ਭਲਵਾਨੀ ਤੇ ਤੁਸੀਂ ਗੁਰ ਦਿੰਦੇ, ਇਹਨਾਂ ਕੋਲ ਕੋਈ ਫੀਸ ਵਗੈਰਾ ਵੀ ਲੈਂਦੇ ਜਾਂ?
ਨਹੀਂ ਭਾਜੀ, ਕੋਈ ਫੀਸ ਨਹੀਂ ਲਈ ਜੀ।
ਤੇ ਕਿੰਨੇ ਕੁ ਬੱਚੇ ਆਪਣੇ ਇੱਥੋਂ ਜਿਹੜੇ ਮਤਲਬ ਕਿ ਖੇਡਾਂ ਦੇ ਵਿੱਚ ਅੱਗੇ ਜਾ ਚੁੱਕੇ ਨੇ?
ਕਾਫੀ ਬੱਚੇ ਆ ਭਾਜੀ, ਜਿੱਦਾਂ ਆਪਣੇ ਮ- ਵੱਡੇ ਵੇਟ ਦੇ ਵਿੱਚ ਛਿਆਨਵੇਂ ਕਿਲੋ 'ਚ ਵੀ ਆਪਣੇ ਅਖਾੜੇ ਦੇ ਮੁੰਡੇ ਦਾ ਪੰਜਾਬ ਖੇਡ ਮੇਲੇ ਗੋਲਡ ਆਇਆ, ਤੇ ਜਿਹੜੇ ਆਪਣੇ ਛੋਟੇ ਬੱਚਿਆਂ ਦਾ ਵੀ ਅੰਡਰ ਪੰਜਾਹ 'ਚ, ਅੰਡਰ ਚਾਲੀ 'ਚ, ਅੰਡਰ ਸੱਤਰ ਵਿੱਚ, ਮਤਲਬ ਕਿ ਇਹਨਾਂ ਦੇ ਵਿੱਚ ਗੋਲਡ ਆ ਆਪਣੇ ਅਖਾੜੇ ਦੇ ਬੱਚਿਆਂ ਦੇ।
ਅਖਾੜਾ ਕਦੋਂ ਤੋਂ ਚਲਾ ਰਹੇ ਤੁਸੀਂ?
ਅਖਾੜਾ ਭਾਜੀ ਇਹ ਤੇ ਸਾਡੇ ਕਮ ਸੇ ਕਮ ਮੇਰੇ ਫਾਦਰ ਸਾਹਿਬ ਨੇ ਬਣਾਇਆ ਇਹ ਅਖਾੜਾ ਇਹ, ਤੇ ਮੇਰੇ ਸਾਹ ਵੀਹ ਸਾਲ ਹੋਈ ਆ ਭਾਜੀ, ਪੰਦਰਾਂ ਤੋਂ ਵੀਹ ਸਾਲ ਹੋ ਗਿਆ ਹਾਂ, ਉੱਪਰ ਹੀ ਪਲੱਸ ਹੀ ਹੋ ਗਿਆ ਹੋਣਾ।
ਹੂੰ
ਤੇ ਪਹਿਲੇ ਅਖਾੜਾ ਕੱਲਾ ਛੋਟਾ ਜਿਹਾ ਅਖਾੜਾ ਹੁੰਦਾ ਸੀ ਮਿੱਟੀ 'ਚ, ਤੇ ਤ- ਤਰ- ਤਰਪਾਲਾਂ ਤਰਪੂਲਾਂ ਲਾ ਕੇ ਕੀਤਾ ਸੀ ਸਟਾਰਟ ਫਾਦਰ ਸਾਹਿਬ ਨੇ ਬਾੜ ਜੀ ਲਾ ਕੇ।
ਹੂੰ
ਹੁਣ ਤੇ ਚਲੋ ਇਹ ਆ ਵੀ ਪਿਛਲੀ ਵਾਰੀ ਬੇ ਸਾਹਿਬ ਜਦੋਂ ਆਏ ਸੀ ਤੇ ਬੇ ਸਾਹਿਬ ਨੇ ਸਾਨੂੰ ਸ਼ੈੱਡ ਜੀ ਬਣਾ ਕੇ, ਸ਼ੈੱਡ ਹਾਲ ਪੂਰਾ ਬਣਾ ਕੇ ਦਿੱਤਾ, ਮੈਟ ਉਹਨਾਂ ਨੇ ਲਵਾ ਕੇ ਦਿੱਤਾ ਸਾਨੂੰ।
ਹੂੰ
ਇਹ ਆ ਵੀ ਚਲੋ ਉਹਨਾਂ ਦੀ ਬਦੌਲਤ ਆ ਵੀ ਜਿਹੜੇ ਅਸੀਂ ਮਿੱਟੀ ਤੋਂ ਮੈਟ ਤੇ ਆ ਗਏ।
ਤੁਸੀਂ
ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਸਪੋਰਟ?
ਨਹੀਂ ਬਾਈ, ਸਰਕਾਰ ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਆ। ਸਿਰਫ ਇਹ ਸਾਨੂੰ ਬਿੱਜ ਸਾਹਿਬ ਦੀ ਸਪੋਰਟ ਇਹ ਹੋਈ ਵੀ ਸਾਨੂੰ ਜਿਹੜੇ ਮੈਟ ਤੇ ਇਹ ਹਾਲ ਮਿਲੇ ਸਾਨੂੰ।
ਤੁਸੀਂ ਕਦੋਂ ਤੋਂ ਭਲਵਾਨੀ ਕਰ ਰਹੇ ਹੋ, ਕਦੋਂ ਤੋਂ ਜਿਹੜੀ ਆਪਣੀ ਗੁਰ ਦੇ ਰਹੇ ਹੋ ਸਿੱਖਿਆ ਨੂੰ?
ਭਾਈ, ਮੈਨੂੰ ਤਾਂ ਕਮ ਸੇ ਕਮ ਪੱਚੀ ਛੱਬੀ ਸਾਲ ਹੋ ਗਿਆ ਭਾਈ।
ਤੇ ਤੁਸੀਂ ਭਲਵਾਨੀ ਜਿਹੜੀ ਹੈ ਆਪਣੇ ਸਟੇਟ ਲੈਵਲ ਤੇ ਲੜੀ ਹੈ ਜਾਂ ਇੰਟਰਨੈਸ਼ਨਲ ਲੈਵਲ ਤੇ?
ਭਾਈ, ਮੈਂ ਆਹੀ ਨਸ਼ਾ ਤੱਕ ਲੜੀ ਹੈ।
ਓਕੇ, ਤੇ ਆਪਣੇ ਬੱਚੇ ਕਿਹੜੇ ਕਿਹੜੇ ਮੈਡਲ ਹੁਣ ਤੱਕ ਜਿਹੜੇ ਲੈ ਚੁੱਕੇ ਨੇ?
ਹਾਂਜੀ ਭਾਈ, ਆਪਣੇ ਬੱਚਿਆਂ ਦੇ ਗੋਲਡ ਸਾਰ ਕਾਫੀ ਬੱਚਿਆਂ ਦਾ ਜਿਹਨਾਂ ਦਾ ਗੋਲਡ, ਬਰਾਊਨ, ਸਿਲਵਰ ਸਾਰਿਆਂ ਦਾ ਮਤਲਬ ਕਿ ਬਣਾਈ ਹੈ। ਹਾਂਜੀ।
ਦੇਖਿਆ ਗਿਆ ਕਿ ਬੱਚਿਆਂ ਨੂੰ ਜਿਹੜੇ ਲੋਕੀ ਕੋਈ ਅਖਾੜੇ 'ਚ ਤੇ ਭੇਜਦੇ ਆ, ਪਰ
ਤੇ ਕੀ ਕੀ
ਹਾਂਜੀ।
ਕੁੜੀਆਂ ਨੂੰ ਨਹੀਂ ਭੇਜਦੇ। ਪਰ ਤੁਹਾਡੇ ਅਖਾੜੇ 'ਚ ਦੇਖਿਆ ਗਿਆ ਕਿ ਕੁੜੀਆਂ ਨੂੰ ਵੀ ਅੱਗੇ ਵੱਧ ਚੜ੍ਹ ਕੇ ਸਿੱਖਿਆ ਦਿੱਤੀ ਜਾ ਰਹੀ ਹੈ। ਕੀ ਕਹਿਣਾ ਹੈ?
ਨਹੀਂ ਭਾਈ, ਅੱਜ ਦੇ ਸਮੇਂ ਦੇ ਵਿੱਚ ਨਾ ਕੁੜੀਆਂ ਤੇ ਮੁੰਡਿਆਂ ਵਿੱਚ ਕੋਈ ਫਰਕ ਨਹੀਂ ਰਹਿ ਗਿਆ।
ਹੂੰ
ਅੱਜ ਤੁਸੀਂ ਦੇਖ ਲਓ, ਹੁਣ ਪਿੱਛੇ ਓਲੰਪਿਕ ਹੋਈ ਆ, ਕੁੜੀਆਂ ਦੇ ਮੈਡਲ ਜ਼ਿਆਦੇ ਸੀ ਰੈਸਲਿੰਗ ਦੇ ਵਿੱਚ, ਮੁੰਡਿਆਂ ਦੇ ਘੱਟ ਸੀ।
ਹੂੰ
ਤੇ ਮਤਲਬ ਕਿ ਕੋਈ ਵੀ ਓਲੰਪਿਕ ਦੀ ਗੇਮਾਂ 'ਚ ਕੁੜੀਆਂ ਦੇ ਮੈਡਲ ਹੀ ਇੰਡੀਆ ਦੇ ਵਿੱਚ ਜ਼ਿਆਦੇ ਆਏ ਆ, ਮੁੰਡਿਆਂ ਦੇ ਤੇ ਘੱਟ ਹੀ ਆਏ ਆ। ਕੁੜੀਆਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਵਧੀਆ ਸਪੋਰਟਸ ਦੀਆਂ ਅੱਗੇ ਆਈਆਂ। ਸਾਡੇ ਹੁਣ ਪਠਾਨਕੋਟ ਦੀਆਂ ਕਾਫੀ ਕੁੜੀਆਂ ਤੁਸੀਂ ਦੇਖਿਆ ਹੀ ਆ। ਅੱਜ ਕੁਛ ਟਾਈਮ ਥੋੜਾ ਜਲਦੀ ਕਰ ਰਿਹਾ, ਥੋੜੀਆਂ ਕੁੜੀਆਂ ਲੇਟ ਆਣੀਆਂ ਕਿਉਂਕਿ ਟਿਊਸ਼ਨ ਬੱਚੇ ਪੜ੍ਹਦੇ ਆ। ਕਾਫੀ ਕੁੜੀਆਂ ਸਾਡੇ ਕੋਲ ਆਉਂਦੀਆਂ ਤੇ ਬਹੁਤ ਵਧੀਆ ਕਰਦੀਆਂ।
ਤੁਹਾਡੀ ਖੁਦ ਦੀ ਬੇਟੀ ਨੇ ਵੀ ਕੋਈ ਗੋਲਡ ਮੈਡਲ ਲਿਆ?
ਹਾਂਜੀ, ਮੇਰੀ ਜਿਹੜੀ ਖੁਦ ਦੀ ਬੇਟੀ ਆ, ਇਹਦਾ ਮੇਰੇ ਹਿਸਾਬ ਨਾਲ ਛੇ ਛੇਵਾਂ ਮੈਡਲ ਆ ਭਾਜੀ ਹੁਣ ਪੰਜਾਬ ਦੇ ਵਿੱਚ। ਨੈਸ਼ਨਲ ਦੋ ਵਾਰੀ ਨੈਸ਼ਨਲ ਖੇਡੀ ਆ, ਹੁਣ ਤੀਜੀ ਨੈਸ਼ਨਲ ਦੀ ਪਟਿਆਲੇ ਲੱਗਣੀ ਆ ਭਾਜੀ ਅਠਾਈ ਨੂੰ।
ਕੀ ਸੋਚ ਕੇ ਅਖਾੜਾ ਜਿਹੜਾ ਚਲਾਇਆ ਜਾ ਰਿਹਾ?
ਭਾਜੀ ਇਹੀ ਸੋਚ ਕੇ ਚਲਾਇਆ ਦਾ ਵੀ ਚਲੋ ਜੇ ਆਪਣੇ ਕੋਲ ਕੋਈ ਚਾਲੀ ਪੰਜਾਹ ਬੱਚੇ ਆਉਂਦੇ ਆ, ਚਲੋ ਨਸ਼ੇ ਤੋਂ ਬਚਣਗੇ, ਨਸ਼ਿਆਂ ਤੋਂ ਬਚਣਗੇ, ਕਿਤੇ ਭਰਤੀ ਹੋਣਗੇ, ਕਿਤੇ ਵਧੀਆ ਮੈਡਲ ਲੈਣਗੇ, ਕਿਤੇ ਵਧੀਆ ਨੌਕਰੀ ਜੋਬ ਮਿਲੇਗੀ, ਫਿਰ ਨਸ਼ੇ ਤੋਂ ਦੂਰ ਰਹਿਣਗੇ।
ਹੂੰ ਹੂੰ ਸਰਕਾਰ ਸਰਕਾਰ ਤੋਂ ਕੋਈ ਮੰਗ ਆਪਣੇ ਹਲਕੇ ਦੇ ਵਿਧਾਇਕ?
ਸਰਕਾਰ ਕੋ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਤੇ ਭਾਜੀ ਸਾਡੀ ਇਹੀ ਮੰਗ ਆ ਵੀ ਜਿੱਦਾਂ ਸਾਨੂੰ ਬੱਚਿਆਂ ਲਈ ਡੰਮੀਆਂ ਸਾਡੇ ਕੋਲ ਨਹੀਂ ਆ, ਜਿਹਦੇ ਨਾਲ ਡੰਮੀ ਨਾਲ ਪ੍ਰੈਕਟਿਸ ਹੁੰਦੀ ਆ, ਉਹ ਸਾਡੇ ਕੋਲ ਨਹੀਂ ਆ।
ਹੂੰ ਹੂੰ
ਇੱਕ ਸਾਡੇ ਕੋਲ ਭਾਜੀ ਕੋਈ ਵੇਟ ਨਹੀਂ ਆ, ਮਤਲਬ ਕਿ ਕਾਫੀ ਸਾਨੂੰ ਜਿਹੜੀ ਅਜੇ ਲੋੜ ਆ ਚੀਜ਼ਾਂ ਦੀ, ਕੋਈ ਰੱਸੀਆਂ, ਮਤਲਬ ਕਾਫੀ ਚੀਜ਼ਾਂ ਹੁੰਦੀਆਂ ਰੈਸਲਿੰਗ ਲਈ ਜਿਹੜੀ ਸਾਡੇ ਕੋਲ ਨਹੀਂ ਆ। ਇਹ ਵੇਟ ਵੀ ਅਸੀਂ ਆਪਣੇ ਪੈਸਿਆਂ ਦਾ ਲਿਆਂਦੇ ਦਾ, ਮਤਲਬ ਕਿ ਹਰ ਚੀਜ਼ ਅਸੀਂ ਆਪਣੇ ਪੈਸਿਆਂ ਦੀ ਲਿਆਂਦੀ ਆ।
ਉਹ ਉਸ ਚੀਜ਼ ਨੂੰ ਲੈ ਕੇ ਕਦੀ ਲੀਡਰਾਂ ਨਾਲ ਵੀ ਤੁਹਾਡੀ ਗੱਲਬਾਤ ਹੋਈ, ਉਹਨਾਂ ਉਹਨਾਂ ਦਾ ਕੀ ਰਿਹਾ?
ਜਿਹੜੇ ਜੇ
ਗੱਲ ਹੋਈ ਭਾਜੀ, ਪਰ ਉਹ ਕਹਿੰਦੇ ਪਹਿਲੇ ਅਖਾੜਾ ਰਜਿਸਟਰ ਕਰਾਓ, ਫਲਾਨ ਕਰਾਓ, ਢੀਂਗ ਕਰਾਓ, ਫੇਰ ਤੁਹਾਨੂੰ ਅਸੀਂ ਵੇਟ ਦੇ ਸਕਦੇ ਹਾਂ।
ਜਿਹੜੇ ਬੱਚੇ ਨਸ਼ੇ ਵੱਲ ਰੁਖ ਕਰ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋ?
ਉਹਨਾਂ ਨੂੰ ਇਹੀ ਮੈਸੇਜ ਯਾਰ, ਨਸ਼ੇ ਤੋਂ ਨਸ਼ੇ 'ਚ ਕੁਛ ਨਹੀਂ ਰੱਖੇਦਾ, ਆਪਣੇ ਗੇਮ ਕਰੋ, ਭਲਵਾਨੀ ਕਰੋ, ਹ- ਕੋਈ ਵੀ ਗੇਮ ਖੇਡ ਲਓ, ਆਪਣੀ ਜਿਮ ਲਾ ਲਓ, ਆਪਣੇ ਨਸ਼ੇ ਤੋਂ ਬਚੋ, ਹਨਾ, ਰੈਸਲਿੰਗ ਕਰੋ, ਕੋਈ ਵੀ ਗੇਮ ਕਰੋ, ਇਸ ਪਾਸੇ ਆਉਣਗੇ। ਗੇਮ ਕੋਈ ਵੀ ਗੇਮ ਕਰੋਗੇ, ਨਸ਼ੇ ਤੋਂ ਬਚ ਜਾਣਗੇ, ਕਿਤੇ ਆਪਣੇ ਨੌਕਰੀ ਵਗੈਰਾ ਕੋਈ ਵੀ ਕੰਮ ਕਰਨਗੇ, ਮਤਲਬ ਕਿ ਨਸ਼ੇ ਤੋਂ ਤਾਂ ਬਚਣਗੇ।
ਆਪਣੇ ਅਖਾੜੇ ਲਈ ਕਿ ਹੋਰ ਕੋਈ ਭਲਵਾਨ ਜਾਂ ਕੋਈ ਮੁੰਡਾ ਕੋਈ ਜਾਂ ਕੁੜੀ ਅਗਰ ਪ੍ਰੈਕਟਿਸ ਕਰਨਾ ਚਾਹੁੰਦਾ, ਉਹਨਾਂ ਨੂੰ?
ਹਾਂਜੀ, ਕੋਈ ਵੀ ਸਾਡੇ ਕੋਲ, ਸਾਡੇ ਮੇਰੇ ਕੋਲ ਭਾਜੀ ਯੂਪੀਓਂ ਮੁੰਡੇ ਆਏ ਦੇ ਆ, ਅੰਮ੍ਰਿਤਸਰੋਂ ਮੁੰਡੇ ਆਏ ਦੇ ਆ, ਆਪਣੇ ਜੰਮੂ ਮੁੰਡੇ ਆਏ ਦੇ ਆ।
ਹੂੰ
ਉਹ ਬਾਹਰ ਮਿੱਟੀ ਮੈਂ ਤੁਹਾਨੂੰ ਮਿਲਾਨਾ ਵੀ ਆ, ਮਤਲਬ ਕਿ ਯੂਪੀਓਂ ਸਾਡੇ ਕੋਲ ਬੱਚੇ ਪ੍ਰੈਕਟਿਸ ਕਰਨ ਆਏ ਦੇ ਇੱਥੇ, ਜੰਮੂ ਵੀ ਹੁਣ ਬੱਚੇ ਆਏ ਆ ਸਾਡੇ ਕੋਲ, ਫਿਰ ਇਹ ਮ- ਸੋ ਆਪਣੇ ਬੱਬੇ ਤੋਂ ਆਏ ਦੇ ਆ।
ਹੂੰ ਕਿਸੇ ਤੋਂ ਕੋਈ ਕੋਈ ਫੀਸ ਨਹੀਂ ਲਈ ਜਾਂਦੀ?
ਕੋਈ ਫੀਸ ਨਹੀਂ ਲਈ। ਆਪਣੇ ਕੋਲ ਸਗੋਂ ਇੱਕ ਕੋਚ ਸਾਹਿਬ ਆਉਂਦੇ ਆ ਪੰਜਾਬ, ਉੱਥੇ ਜੋਬ ਕਰਦੇ ਆ, ਉਹਨਾਂ ਦੀ ਹੁਣ ਡਿਊਟੀ ਲੱਗੀ ਦੀ ਆ।
ਹੂੰ।
ਉਹ ਸਗੋਂ ਸਾਡੇ ਅਖਾੜੇ ਲਈ ਬਹੁਤ ਯੋਗਦਾਨ ਕਰਦੇ ਆ, ਜਦੋਂ ਉਹਨਾਂ ਨੂੰ ਟਾਈਮ ਮਿਲਦਾ ਅਖਾੜੇ ਵਿੱਚ ਬੱਚਿਆਂ ਨੂੰ।
ਤਾਂ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।